ਪਾਕਿਸਤਾਨ ਵਾਲੇ Panjabi ਵੀ ਸਾਡੇ ਆ, ਇੱਧਰਲੇ Panjabi ਵੀ ਸਾਡੇ ਆ। ਪਰ ਜਦੋਂ ਹੁਣ ਜੰਗ ਵਾਲਾ ਮਾਹੌਲ ਬਣਿਆ, ਉਦੋਂ ਉਹ ਜਿਹੜੀ ਸਾਂਝ ਸੀ ਜਿਹੜੀ ਆਪਸ 'ਚ ਬਣਦੀ ਆ ਲੋਕਾਂ ਦੀ, ਜਿਨ੍ਹਾਂ ਦੇ ਉੱਪਰ ਸਰਕਾਰਾਂ ਨੇ ਅਟੈਕ ਕਰਨੇ ਹੁੰਦੇ ਆ, ਲੁਟੇਰਿਆਂ ਵਾਸਤੇ ਕਾਨੂੰਨ ਉਦਾਂ ਦੇ ਬਣਾਉਣੇ ਆ ਵੀ ਕਾਰਪੋਰੇਟਾਂ ਨੂੰ ਸਾਰਾ ਖੁੱਲੀਆਂ ਛੁੱਟਾਂ ਦੇ ਦਿਓ, ਉਦੋਂ ਉਹ ਬਹੁਤ ਨੰਗੇ ਚਿੱਟੇ ਰੂਪ ਦੇ ਵਿੱਚ ਸਰਕਾਰਾਂ ਦੇ ਪੱਖ 'ਚ ਬੋਲੇ, ਉਹ ਰਾਸ਼ਟਰਵਾਦ ਦੀ ਆੜ ਹੇਠ। ਉਦੋਂ ਕੀ ਲੱਗਦਾ ਕਿ ਕੀ ਲੋਕ ਇੰਨੇ ਨੀਵੇਂ ਪੱਧਰ ਤੇ ਜਾ ਕੇ ਸੋਚਦੇ ਨੇ ਜਾਂ ਸਰਕਾਰਾਂ ਦਾ ਅਟੈਕ ਹੀ ਐਡਾ ਵੱਡਾ ਰਾਸ਼ਟਰਵਾਦ ਦੀ ਆੜ ਹੇਠ ਕਿ ਕਾਰਪੋਰੇਟਾਂ ਨੂੰ ਹੁਣ ਸਾਰਾ ਕੁਝ ਲੁਟਾ ਦੇਣਾ?
ਗੱਲ ਕੀ ਹੈ? ਗੱਲ ਇਹ ਹੈ ਵੀ ਅਸਲ 'ਚ ਭਾਰਤ ਦੀਆਂ ਹਾਕਮ ਜਮਾਤਾਂ ਜਿਹੜੀ ਇਹ ਦਲਾਲ ਸਰਮਾਏਦਾਰੀ ਹੈ, ਅਸਲ 'ਚ ਇਹਨਾਂ ਨੇ ਜਿਵੇਂ ਵੱਖ-ਵੱਖ ਹੋਰ ਕੌਮੀਅਤਾਂ ਨੂੰ ਦੱਬਿਆ ਹੋਇਆ, ਐਡਾ ਭਾਰਤ ਬਣਾਇਆ। ਐਡਾ ਭਾਰਤ ਇਹ ਅਸਲ 'ਚ ਕੀ ਹੈ ਵੀ ਜਿਵੇਂ ਇਹ ਰਾਜੇ ਦੀ ਸਲਤਨਤ ਹੁੰਦੀ ਸੀ ਪਹਿਲਾਂ, ਵੀ ਉਹਨੇ ਉਹ ਇਲਾਕਾ ਵੀ ਦੱਬ ਲਿਆ, ਉਹ ਵੀ ਦੱਬ ਲਿਆ, ਇੰਨੇ ਥਾਂ 'ਚ ਰਾਜ ਹੈ, ਇੰਨੇ ਥਾਂ ਤੋਂ ਮਾਲੀਆ ਆਊਗਾ। ਹੁਣ ਇਹਨਾਂ ਲਈ ਕੀ ਹੈ? ਇੰਨੇ ਥਾਂ, ਐਡੇ ਵੱਡੇ ਖੇਤਰ ਦੇ ਕੁਦਰਤੀ ਸਰੋਤ ਇਹਨਾਂ ਦੇ ਕਬਜ਼ੇ 'ਚ ਆ ਤੇ ਇੰਨੇ ਵੱਡੇ ਖੇਤਰ ਦੀ ਮਾਰਕੀਟ ਇਹਨਾਂ ਦੇ ਕਬਜ਼ੇ 'ਚ ਆ। ਇਹਨਾਂ ਦਾ ਜੀ ਕਰਦਾ ਸ਼੍ਰੀਲੰਕਾ ਵੀ ਇਹਦੇ 'ਚ ਹੀ ਆ ਜੇ, ਇਹਨਾਂ ਦਾ ਜੀ ਕਰਦਾ ਬੰਗਲਾਦੇਸ਼ ਵੀ ਇਹਦੇ 'ਚ ਹੀ ਆ ਜੇ, ਸਿੱਧਾ ਨਾ ਆਵੇ, ਮਤਲਬ ਇਹਨਾਂ ਦੀ ਧੌਂਸ ਚੱਲੇ, ਉੱਥੋਂ ਦੀ ਮਾਰਕੀਟ ਤੱਕ ਇਹਨਾਂ ਦੀ ਰਸਾਈ ਹੋਵੇ, ਉੱਥੋਂ ਦੇ ਕੁਦਰਤੀ ਸਰੋਤਾਂ ਤੱਕ ਇਹਨਾਂ ਦੀ ਰਸਾਈ ਹੋਵੇ।
ਹੂੰ
ਇਹ ਸਾਰਾ ਕੁਝ ਕਰਨ ਕਿਵੇਂ ਕਰਨ? ਇਹ ਸਾਮਰਾਜ ਦੇ ਜੂਨੀਅਰ ਪਾਰਟਨਰ ਵਜੋਂ, ਜਿਹੜੀ ਓਵਰਆਲ ਤਾਂ ਸਾਮਰਾਜੀ ਮੁਲਕਾਂ ਨੇ ਲੁੱਟਣਾ, ਪਰ ਉਹਨਾਂ ਦੇ ਜੂਨੀਅਰ ਪਾਰਟਨਰਾਂ ਵਜੋਂ, ਇੱਥੋਂ ਦੇ ਦਲਾਲਾਂ ਵਜੋਂ ਅਸੀਂ ਇਸ ਸਾਰੇ ਖਿੱਤੇ 'ਚ ਸਾਡੀ ਧੌਂਸ ਚੱਲੇ।
ਹੂੰ।
ਅਮਰੀਕਾ ਨੇ ਪਿਛਲੇ 20-25 ਸਾਲਾਂ 'ਚ ਇਹਨਾਂ ਨੂੰ ਇਹ ਸ਼ਹਿ ਵੀ ਦਿੱਤੀ, ਜਾਣੀ ਥੋੜਾ ਵੱਧ ਵੀ ਇਹਨਾਂ ਦੇ ਰਾਸ਼ਟਰਵਾਦ ਨੂੰ ਹਵਾ ਦਿੱਤੀ, ਅੱਤਵਾਦ ਵਿਰੋਧੀ ਲੜਾਈ ਕਹਿ ਕੇ ਵੀ ਭਾਰਤ ਤੇ ਅਮਰੀਕਾ ਦੋਵੇਂ ਅੱਤਵਾਦ ਤੋਂ ਪੀੜਤ ਹੈ, ਜਦੋਂ ਉੱਥੇ 9/11 ਵਾਲਾ ਹਮਲਾ ਹੋਇਆ ਸੀ, ਤੇ ਵੀ ਇਹ ਦੋਵੇਂ ਆਪਾਂ ਨੇ ਅੱਤਵਾਦ ਦੇ ਖਿਲਾਫ ਲੜਨਾ। ਤੇ ਇਉਂ ਜਾਣੀ ਇਹਨਾਂ ਨੂੰ ਜਿਹੜਾ ਉਹਨਾਂ ਦਾ ਦੰਭੀ ਅੱਤਵਾਦ ਵਿਰੋਧੀ ਪ੍ਰੋਜੈਕਟ ਸੀਗਾ ਅਮਰੀਕਾ ਵਾਲਿਆਂ ਦਾ, ਇਹਨਾਂ ਨੂੰ ਨਾਲ ਲਾ ਕੇ ਉਹਦੇ 'ਚ ਇਹਨਾਂ ਨੂੰ ਇਹ ਹਵਾ ਦਿੱਤੀ ਵੀ ਠੀਕ ਹੈ, ਹੁਣ ਇਸ ਖੇਤਰ ਦੇ ਥਾਣੇਦਾਰ ਵਾਲਾ ਰੋਲ ਤੁਸੀਂ ਸਾਂਭੋ।